ਢਿੱਲੋਂ ਸਾਹਿਬ, ਫਿਲਮ ਆ ਰਹੀ ਹੈ Emergency, ਇੱਕ ਵਾਰ ਫੇਰ ਕਹਿੰਦੇ ਪੰਜਾਬ ਨੂੰ ਲਾਂਬੂ ਲਾਉਣ ਦਾ ਯਤਨ ਹੈ ਇਹ।
ਦੇਖ ਕੇ ਤੇ ਹਰ ਕੋਈ ਕੋਈ ਸਿੱਖ ਬਰਦਾਸ਼ਤ ਨਹੀਂ ਕਰੇਗਾ ਕਿ ਜਦੋਂ ਕਿ ਸੰਤ ਜਰਨੈਲ ਸਿੰਘ ਜੀ ਨੇ ਕਦੀ ਕੋਈ ਨਾ ਖਾਲਸਾ ਨੂੰ ਮੰਗਿਆ ਤੇ ਨਾ ਸਿੱਖਾਂ ਨੇ ਕੋਈ ਜ਼ਿਆਦਤੀ ਕੀਤੀ ਹੈ।
ਤੁਸੀਂ ਸੰਤਾਂ ਦੇ ਨਾਲ ਕਿੰਨੀ ਕੁ ਵਾਰ ਮਿਲੇ ਹੋ, ਕਿੰਨੀ ਕੁ ਵਾਰ ਉਹਨਾਂ ਦੇ ਨਾਲ ਮੁਲਾਕਾਤਾਂ ਹੁੰਦੀਆਂ ਸੀ, ਕਿੰਨੇ ਕੁ ਸਮੇਂ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪੈਂਦੀ?
ਮੈਨੂੰ ਪੂਰਾ ਯਾਦ ਨਹੀਂ, ਘੱਟੋ ਘੱਟ ਘੱਟੋ ਘੱਟ ਪੰਜ ਵਾਰੀ ਤੋਂ ਹੋਈ ਹੈ, ਛੇ ਵਾਰੀ ਹੋਈ ਬਲਕਿ।
ਕਦੇ ਸੰਤਾਂ ਨੇ ਵੱਖਵਾਦ ਦੀ ਜਾਂ ਵੱਖਰੇ ਮੁਲਕ ਦੀ ਗੱਲ ਕੀਤੀ, ਤੁਸੀਂ ਮਿਲਦੇ ਰਹੋ, ਉਹਨਾਂ ਦੇ ਸੰਬੋਧਨ ਵੀ ਦੇਖੇ ਨੇ ਤੁਸੀਂ, ਉਹ ਸੋ ਸਭ ਉਹ ਸੰਘਰਸ਼ ਦੇ ਵਿੱਚ ਵਿਚਰਦੇ ਵੀ ਰਹੇ ਹੋ।
ਕਿਤੇ ਵੀ ਨਹੀਂ ਕੀਤੀ, ਕਿਤੇ ਵੀ ਨਹੀਂ ਕੀਤੀ। ਉਹਨਾਂ ਕਿਹਾ ਮੈਂ ਮੰਗ ਕੋਈ ਨਹੀਂ, ਜੇ ਤੁਸੀਂ ਦੇਣਾ ਚਾਹੋ ਦੇ ਦਿਓ ਭਾਈ, ਲੈ ਲਾਂਗੇ, ਝੋਲੀ ਪਾ ਲਾਂਗੇ।
ਫਿਲਮ ਰਿਲੀਜ਼ ਹੁੰਦੀ ਹੈ, ਕਹਿੰਦੇ ਸੋਲਾਂ, ਮਾਫ ਕਰਨਾ, ਛੇ ਸਤੰਬਰ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਕੀ ਮਾਹੌਲ ਆ ਪੰਜਾਬ ਦੇ ਵਿੱਚ ਬਣ ਸਕਦਾ?
ਕੋਸ਼ਿਸ਼ ਹੈ ਕਿ ਫਿਲਮ ਨਾ ਚੱਲੇ, ਜੇ ਚੱਲੇਗੀ ਤਾਂ ਇਹਦਾ ਰਿਜ਼ਲਟ ਮਾੜਾ ਨਿਕਲੇਗਾ, ਸ਼ੋਰ ਹੈ, ਕਿਉਂਕਿ ਸਿੱਖ ਨੌਜਵਾਨ ਅੱਗੇ ਭੜਕੇ ਹੋਏ ਨੇ ਤੇ ਹੋ ਸਕਦਾ ਕੋਈ ਕਤਲੋਗਾਰਤ ਛੋਟੀ ਮੋਟੀ ਹੋ ਜਾਏ, ਕੋਈ ਸ਼ਰਾਰਤ ਹੋ ਜਾਏ ਕਿਤੇ। ਬਸ ਇਸੇ ਕਰਕੇ ਨਾ ਐਮ ਪੀ ਬਣਨ ਵਾਸਤੇ ਹੀ ਤੇ ਸਾਰਾ ਡਰਾਮਾ ਕੀਤਾ ਸੀ, ਬਣਨ ਵਾਸਤੇ, ਐਮ ਪੀ ਬਣਨ ਵਾਸਤੇ ਹੀ ਉਹਨੇ ਸਿੱਖਾਂ ਨੂੰ ਨਫ਼ਰਤ ਕੀਤੀ ਹੈ, ਪੰਜਾਬ ਨੂੰ ਨਫ਼ਰਤ ਕੀਤੀ ਹੈ।
ਆਪਣਾ ਭਾਈ ਜਸਵੰਤ ਸਿੰਘ ਖਾਲੜਾ ਸੀ, ਉਹਨਾਂ ਦੇ ਨਾਂ ਤੇ ਫਿਲਮ ਬਣਨੀ ਸੀ ਹੁਣ ਇੱਕ, ਦਲਜੀਤ ਨੇ ਬਣਾਈ ਜਿਹੜੀ, ਉਹ ਫਿਲਮ ਦੇ ਵਿੱਚ ਅੱਸੀ ਕੱਟ ਲਾਏ ਗਏ ਨੇ, ਉਹ ਫਿਲਮ ਹਾਲੇ ਤੱਕ ਨਹੀਂ ਰਿਲੀਜ਼ ਹੋਈ।
ਹਾਂ ਹਾਂ ਬੜਾ ਹੀ ਦਲਜੀਤ ਨਾ ਨਹੀਂ ਰਿਲੀਜ਼ ਕਰ ਰਹੇ। ਦੇਖੋ, ਇਹ ਜਿਹੜੀ ਕੋਈ ਪੰਜਾਬ ਦੇ ਹੱਕ ਦੀ ਜਾਂ ਸਿੱਖਾਂ ਦੇ ਹੱਕ ਦੀ ਕੋਈ ਵੀ ਫਿਲਮ ਬਣੇਗੀ ਨਾ, ਬਣਨ ਨਹੀਂ ਦੇਣੀ।
ਵਿਵਾਦਾਂ ਦੇ ਵਿੱਚ ਰਹਿਣ ਵਾਲੀ ਕੰਗਨਾ ਰਣੌਤ ਨੇ ਹੁਣ ਨਵਾਂ ਵਿਵਾਦ ਖੜਾ ਕਰ ਦਿੱਤਾ ਹੈ। ਉਸ ਦੀ ਫਿਲਮ ਆ ਰਹੀ ਹੈ Emergency, ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਸਿੱਖਾਂ ਦੇ ਕਿਰਦਾਰ ਨੂੰ ਗਲਤ ਤਰੀਕੇ ਦੇ ਨਾਲ ਦਿਖਾਇਆ ਜਾ ਰਿਹਾ। ਜਿਹੜਾ ਫਿਲਮ ਦਾ ਟ੍ਰੇਲਰ ਆਇਆ, ਉਸ ਦੇ ਵਿੱਚ ਇੱਕ ਸਿੱਖ ਵਿਅਕਤੀ ਕਹਿ ਰਿਹਾ ਕਿ ਸਾਨੂੰ ਖਾਲਿਸਤਾਨ ਚਾਹੀਦਾ। ਹੁਣ ਇਹੀ ਕਿਹਾ ਜਾ ਰਿਹਾ ਕਿ ਉਹ ਜਿਹੜਾ ਵਿਅਕਤੀ ਆ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਉਸ ਨੂੰ ਦਿਖਾਇਆ ਗਿਆ। ਇਹ ਜਿਹੜੇ ਵੱਡੇ ਪੱਧਰ ਤੇ ਇਹ ਰੌਲਾ ਪੈ ਰਿਹਾ ਹੈ ਕਿ ਕਦੇ ਵੀ ਸੰਤਾਂ ਨੇ ਖਾਲਿਸਤਾਨ ਦੀ ਮੰਗ ਨਹੀਂ ਕੀਤੀ ਸੀ। ਸਾਡੇ ਨਾਲ ਖਾੜਕੂ ਸੰਘਰਸ਼ ਦੇ ਵਿੱਚ ਵਿਚਰਨ ਵਾਲੇ ਹਰਮਿੰਦਰ ਸਿੰਘ ਢਿੱਲੋਂ ਨੇ ਲੰਮਾ ਸਮਾਂ ਇਹਨਾਂ ਨੇ ਜੇਲ੍ਹ ਵੀ ਕੱਟੀ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਅਕਸਰ ਮੁਲਾਕਾਤਾਂ ਕਰਦੇ ਰਹਿੰਦੇ ਸੀ, ਉਹਨਾਂ ਦੇ ਸੰਬੋਧਨ ਵੀ ਸੁਣਦੇ, ਉਹਨਾਂ ਦੇ ਨਾਲ ਵਿਚਾਰਾਂ ਦੀ ਸਾਂਝ ਵੀ ਪਾਉਂਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਢਿੱਲੋਂ ਸਾਹਿਬ, ਫਿਲਮ ਆ ਰਹੀ ਹੈ Emergency, ਦੇਖਿਆ ਹੋਣਾ ਤੁਸੀਂ ਵੀ ਟ੍ਰੇਲਰ ਉਹਦਾ। ਇੱਕ ਵਾਰ ਫੇਰ ਕਹਿੰਦੇ ਪੰਜਾਬ ਨੂੰ ਲਾਂਬੂ ਲਾਉਣ ਦਾ ਯਤਨ ਹੈ ਇਹ।
ਹਾਂ, ਥੋੜ੍ਹਾ ਜਿਹਾ ਲੰਬੂ ਲਾਉਣ ਦਾ ਯਤਨ ਹੈ ਜੀ। ਪਤਾ ਨਹੀਂ ਇਹਦੇ ਪਿੱਛੇ ਕੌਣ ਕੰਮ ਕਰਦਾ, ਉਹਨੂੰ ਇਹ ਮੰਨਣਾ ਪਏਗਾ ਕਿ ਉਹਨੂੰ ਸਪੋਰਟ, ਪੂਰੀ ਸਪੋਰਟ ਹੈ ਸੈਂਟਰ ਦੀ।
ਹੂੰ
ਜਿਹੜੀ ਪਾਰਟੀ ਸਾਫ਼ ਨਜ਼ਰ ਆਉਂਦਾ ਹੈ, ਜਿਹੜੇ ਲੋਕ ਪੰਜਾਬ ਨੂੰ ਨਹੀਂ ਲਾਈਕ ਕਰਦੇ ਜਾਂ ਸਿੱਖਾਂ ਨੂੰ ਨਹੀਂ ਲਾਈਕ ਕਰਦੇ, ਅਤੇ ਉਹ ਇਹਨੂੰ ਸਪੋਰਟ ਕਰਦੇ ਨੇ। ਜਿਸ ਤਰ੍ਹਾਂ ਦਾ ਇਹਨੇ ਫੋਟੋ ਪਿਕਚਰ ਬਣਾਈ ਹੈ ਅਤੇ ਐਕਸ਼ਨ ਲਿਆ ਹੈ, ਇਹ 'ਤੇ ਪੂਰਾ ਜੇ ਸਰਕਾਰ ਚਾਹਵੇ ਤਾਂ ਐਕਸ਼ਨ ਲੈਣੀ ਚਾਹੀਦੀ ਹੈ।
ਜੀ।
ਔਰ ਇਹ ਇਹੋ ਜਿਹੀ ਪਿਕਚਰ ਨਾਲ ਇਹ ਹੈ ਕਿ ਬੜੀ ਜਾਗਰਤਾ ਪੈਦਾ ਹੋ ਸਕਦੀ ਹੈ, ਉਹਦੇ ਨਾਲ ਵੱਧ ਤੋਂ ਵੱਧ ਨੁਕਸਾਨ ਹੋ ਸਕਦਾ ਹੈ।
ਹੂੰ
ਸਾਫ਼ ਨਜ਼ਰ ਆਉਂਦਾ ਵੀ ਇਹ ਇਸ ਤੱਕ ਉਹ ਇਹੋ ਜਿਹੀ ਸਿਚੁਏਸ਼ਨ ਪੈਦਾ ਕਰਨਾ ਚਾਹੁੰਦੀ ਹੈ ਜਿਹਦੇ ਨਾਲ ਮਾਰਾ ਕੱਟ ਫਿਰ ਅੱਗੇ ਵਾਂਗ ਚੁਰਾਸੀ ਵਾਂਗੂ ਹੋਵੇ, ਕਿਉਂਕਿ ਫਿਕਰ ਇਹ ਦੇਖ ਕੇ ਤੇ ਹਰ ਕੋਈ ਕੋਈ ਸਿੱਖ ਬਰਦਾਸ਼ਤ ਨਹੀਂ ਕਰੇਗਾ ਕਿ ਜਦੋਂ ਕਿ ਸੰਤ ਜਰਨੈਲ ਸਿੰਘ ਜੀ ਨੇ ਕਦੀ ਕੋਈ ਨਾ ਖਾਲਸਾ ਨੂੰ ਮੰਗਿਆ ਅਤੇ ਨਾ ਸਿੱਖਾਂ ਨੇ ਕੋਈ ਜ਼ਿਆਦਤੀ ਕੀਤੀ ਹੈ।
ਤੁਸੀਂ ਸੰਤਾਂ ਦੇ ਨਾਲ ਕਿੰਨੀ ਕੁ ਵਾਰ ਮਿਲੇ ਹੋ? ਕਿੰਨੀ ਕੁ ਵਾਰ ਉਹਨਾਂ ਦੇ ਨਾਲ ਮੁਲਾਕਾਤਾਂ ਹੁੰਦੀਆਂ ਸੀ? ਕਿੰਨੇ ਕੁ ਸਮੇਂ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪੈਂਦੀ ਰਹੀ?
ਮੈਨੂੰ ਪੂਰਾ ਯਾਦ ਨਹੀਂ, ਘੱਟੋ ਘੱਟ ਘੱਟੋ ਘੱਟ ਪੰਜ ਵਾਰੀ ਤੋਂ ਹੋਈ ਹੈ, ਛੇ ਵਾਰੀ ਹੋਈ ਬਲਕਿ।
ਮਿਲਦੇ ਰਹੇ ਉਹਨਾਂ ਨੂੰ ਕਦੇ ਅਲੱਗ-ਅਲੱਗ ਟਾਈਮਾਂ 'ਚ?
ਹਾਂ, ਦੋ ਵਾਰੀ ਦੋ ਵਾਰੀ ਤਾਂ ਮੇਰੇ ਮਿਸਿਸ ਨਾਲ ਸਨ। ਹਾਂਜੀ, ਉਹ ਤਾਂ ਜਦੋਂ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆ ਗਈ ਸੀ ਇੱਕ ਭੈਣ ਜੀ ਅਮਰਜੀਤ ਕੌਰ ਉਹਨਾਂ ਨੂੰ, ਅਤੇ ਕੋਈ ਜ਼ਿੰਮੇਵਾਰ ਨਹੀਂ ਸੀ ਲੈਣਾ ਤਿਆਰ, ਜ਼ਿੰਮੇਵਾਰ ਨਹੀਂ ਸੀ ਲੈ ਰਿਹਾ। ਸੰਤਾਂ ਨੇ ਪਹਿਲਾਂ ਜਦੋਂ ਭੈਣ ਅਮਰਜੀਤ ਕੌਰ ਸਨ ਨਾ ਇੱਥੇ ਨਾਨਕ ਨਿਵਾਸ 'ਤੇ, ਅਤੇ ਉੱਥੇ ਸੰਤਾਂ ਨੇ ਚਾਰ ਪੰਜ ਸਿੰਘਾਂ ਨੂੰ ਅਥਰਾ ਅਸਲਾ ਦਿੱਤਾ ਸੀ ਉਹਨਾਂ ਦੀ ਸਿਕਿਉਰਿਟੀ ਵਾਸਤੇ। ਅਤੇ ਇੱਕ ਵਾਰੀ ਸਰਕਾਰ ਨੇ ਕੋਸ਼ਿਸ਼ ਵੀ ਕੀਤੀ ਉਹਨਾਂ ਨੂੰ ਉੱਥੋਂ ਫੜਨ ਵਾਸਤੇ, ਪਿੱਛੇ ਬਿਲਡਿੰਗ ਦੇ ਪਿੱਛੇ ਪੌੜੀਆਂ ਪੌੜੀਆਂ ਲਾ ਕੇ ਫੋਰਸ ਚੜ੍ਹਨ ਲੱਗੀ ਉੱਤੇ, ਪਤਾ ਲੱਗਿਆ ਸਿੰਘਾਂ ਨੂੰ, ਚਲੋ ਚ ਉਹਦੇ ਨਾਲ ਇਹ ਹੋ ਗਿਆ, ਪੌੜੀਆਂ ਧੱਕੇ ਧੁੱਕਾ ਮਾਰ ਸਿੱਟਿਆ ਅਤੇ ਉੱਥੋਂ ਉਹਨਾਂ ਨੂੰ ਸ਼ਿਫਟ ਕੀਤਾ। ਅਤੇ ਭੈਣ ਜੀ ਨੂੰ ਸ਼ਿਫਟ ਕਰਕੇ ਉਹ ਲੈ ਇੱਧਰ ਅਕਾਲ ਤਖਤ ਸਾਹਿਬ ਦੇ ਕੋਲ ਨਿਸ਼ਾਨ ਸਾਹਿਬ ਦੇ ਨਾਲ ਜਿਹੜੀ ਬਿਲਡਿੰਗ ਆ ਉੱਥੇ ਸ਼ਿਫਟ ਕਰ ਦਿੱਤਾ ਉਹਨਾਂ ਨੂੰ। ਸ਼ਿਫਟ ਹੋਣ ਤੋਂ ਬਾਅਦ ਦਸਾਂ ਪੰਦਰਾਂ ਦਿਨਾਂ ਬਾਅਦ ਉਹ ਹਥਿਆਰ ਸਾਰੇ ਕੋਈ ਵਾਪਸ ਲੈ ਗਿਆ, ਪਤਾ ਨਹੀਂ ਲੱਗਿਆ ਕੌਣ ਲੈ ਗਿਆ। ਬੜੇ ਪਰੇਸ਼ਾਨ ਸੀ ਮੈਂ ਅਤੇ ਮੇਰੀ ਮਿਸਿਸ, ਬੱਚੇ ਨਾਲ ਸੀ। ਅਸੀਂ ਉਹਨਾਂ ਨੂੰ ਮੈਂ ਮਿਲਣ ਜਾਂਦਾ ਰਹਿੰਦਾ ਸੀਗਾ, ਹਾਲ ਚਾਲ ਪੁੱਛਣ ਪੁੱਛਦੇ ਰਹੀਦਾ ਸੀ। ਗਏ ਮਿਲਣ ਅਤੇ ਉਹ ਬੜੇ ਉਦਾਸ ਬੈਠੇ ਸਨ। ਉਦਾਸ ਬੈਠੇ ਦੋ ਚਾਰ ਦਿਨ ਮੇਰੇ ਪੁੱਛਣ ਤੇ ਭੈਣ ਜੀ ਕੀ ਗੱਲ ਹੋਈ ਹੈ, ਭੈਣ ਜੀ ਕੀ ਗੱਲ? ਕਹਿੰਦੇ ਕੋਈ ਨਹੀਂ, ਕੁਛ ਨਹੀਂ, ਕੋਈ ਕੁਛ ਨਹੀਂ ਹੋਈ। ਮੈਂ ਕਹਿੰਦਾ ਨਹੀਂ, ਗੱਲ ਤਾਂ ਹੈ ਕੁਛ, ਤਾਂ ਦੱਸੋ ਕੀ ਹੋਇਆ ਕੀ ਹੈ। ਕਹਿੰਦੇ ਵੀ ਹੁਣ ਤੁਸੀਂ ਦੱਸੋ ਵੀ ਮੈਂ ਇੱਥੇ ਆ ਗਿਆ, ਸੇਫ ਹਾਂ? ਮੈਂ ਕਿਹਾ ਅਸੀਂ ਸੇਫ ਕਿਤੇ ਵੀ ਨਹੀਂ। ਆਹ ਹੁਣ ਪਿਛਲੇ ਪਾਸੇ ਅਕਾਲ ਤਖਤ ਦੇ ਪਿਛਲੇ ਪਾਸੇ ਸਾਰਾ ਰਾਹ ਖਾਲੀ ਹੈ, ਫੋਰਸ ਬਾਹਰ ਖੜ੍ਹੀ ਹੈ, ਪੰਜਾਹ ਬੰਦੇ ਇਕੱਠੇ ਪੈ ਕੇ ਇੱਥੋਂ ਵੀ ਚੁੱਕ ਸਕਦੇ ਨੇ, ਉੱਥੋਂ ਵੀ ਚੁੱਕਣ ਲਈ ਆਏ ਸੀਗੇ। ਕਹਿੰਦੇ ਫਿਰ ਦੱਸੋ ਹੁਣ ਕੀ ਕਰੀਏ? ਉਹ ਤਾਂ ਅਸਲਾ ਸਾਰਾ ਸੰਤਾਂ ਨੇ ਮੰਗਾ ਲਿਆ ਵਾਪਸ। ਬੜੀ ਹੈਰਾਨਗੀ ਹੋਈ। ਮੈਂ ਉਹਨੂੰ ਕਿਹਾ ਵੀ ਤੁਸੀਂ ਗੱਲ ਕਰਨੀ ਸੀ ਕਿਸੇ ਨਾਲ। ਕਹਿੰਦੇ ਕਿਹਦੇ ਨਾਲ? ਮੈਂ ਕਿਹਾ ਲੌਂਗੋਵਾਲ ਨੂੰ ਕਹਿਣਾ ਸੀ। ਕਹਿੰਦੇ ਕਿਹਾ ਸੀ। ਉਹਨੇ ਸਿਰ ਮਾਰਤਾ, ਕਹਿੰਦਾ ਮੈਂ ਨਹੀਂ ਸੰਤਾਂ ਨਾਲ ਗੱਲ ਕਰ ਸਕਦਾ। ਟੌਹੜਾ ਸਾਹਿਬ ਨੂੰ ਕਿਹਾ ਸੀਗਾ। ਇਹ ਬੜੀ ਹੈਰਾਨਗੀ ਹੋਈ ਵੀ ਸੰਤਾਂ ਨਾਲ ਗੱਲ ਨਾ ਗੱਲ ਕਰਨ ਦਾ ਕੀ ਮਤਲਬ ਕੀ ਹੈ, ਜਦੋਂ ਅਸੀਂ ਮੰਨਦੇ ਹਾਂ ਕਿ ਇਹਨਾਂ ਨੇ ਆਪਣਾ ਪਤੀ ਕੌਮ ਦੀ ਖਾਤਰ ਸ਼ਹੀਦ ਕਰਵਾਇਆ ਹੈ, ਸਾਡੀ ਭੈਣ ਹੈ, ਇੱਜ਼ਤ ਹੈ, ਅਤੇ ਇਹਨਾਂ ਦੀ ਰੱਖਿਆ ਵਾਸਤੇ ਸਾਨੂੰ ਸਾਰਾ ਇੰਤਜ਼ਾਮ ਕਰਨਾ ਚਾਹੀਦਾ। ਅਤੇ ਮੈਨੂੰ ਪਤਾ ਨਹੀਂ ਮੇਰਾ ਕਿਸ ਤਰ੍ਹਾਂ ਕਿਉਂ ਐਵੇਂ ਇੰਨਾ ਮੈਂ ਬਰੋਡ ਖੁੱਲ੍ਹਾ ਦਿਲ ਦਾ ਸੀ, ਦਲੇਰ ਬਣ ਕੇ ਚੱਲਿਆ ਗਿਆ। ਮੈਨੂੰ ਪਤਾ ਨਹੀਂ ਸੀ ਸੰਤਾਂ ਬਾਰੇ ਬਹੁਤੀ, ਮੈਂ ਉਹਨਾਂ ਕਦੀ ਗੱਲ ਨਹੀਂ ਸੀ। ਫਸਟ ਟਾਈਮ ਜਦੋਂ ਇਹ ਮੁਲਾਕਾਤ ਹੋਈ ਮੇਰੀ, ਮੈਂ ਗਿਆ ਅਤੇ ਉਹ ਲੰਗਰ ਹਾਲ ਦੇ ਉੱਪਰ ਵਿਰਾਜਮਾਨ ਸਨ, ਤਾਂ ਉੱਥੇ ਕਾਫੀ ਸੰਗਤ ਸੀ, ਸੰਗਤ ਕਾਫੀ ਸੀ। ਮੈਂ ਅਤੇ ਮੇਰੀ ਮਿਸਿਸ ਦੋਵੇਂ ਸੀ। ਮੈਂ ਸਾਨੂੰ ਘੱਟੋ ਘੱਟ ਪੌਣਾ ਘੰਟਾ ਘੰਟਾ ਖਲੋਣਾ ਪੈ ਗਿਆ, ਕਿਉਂਕਿ ਭੀੜ ਸੀ, ਰਿਪੋਰਟਰ ਬੜੇ ਸਨ, ਕਾਫੀ ਇੰਟਰਵਿਊਜ਼ ਚੱਲਦੀਆਂ ਰਹਿੰਦੀਆਂ ਸਨ। ਅਤੇ ਸੰਤਾਂ ਨੇ ਦੋ ਤਿੰਨ ਦਫਾ ਨਿੱਘਾ ਕਰਕੇ ਵੇਖਿਆ ਵੀ ਇਹ ਦੋਵੇਂ ਮੀਆਂ ਬੀਵੀ ਖੜ੍ਹੇ ਨੇ। ਫਿਰ ਅਖੀਰ ਆ ਕੇ ਜਦੋਂ ਇੱਕ ਇੰਟਰਵਿਊ ਮੁੱਕੀ ਤਾਂ ਉਹਨਾਂ ਮੈਨੂੰ ਕਹਿੰਦੇ, ਹਾਂ ਭਾਈ ਦੱਸੋ ਤੁਸੀਂ ਕਿੱਥੋਂ? ਮੈਂ ਕਿਹਾ ਜੀ ਮੈਂ ਮੋਹਾਲੀ ਤੋਂ ਹਾਂ ਅਤੇ ਮੈਂ ਇੱਕ ਬੇਨਤੀ ਛੋਟੀ ਜਿਹੀ ਕਰਨੀ ਸੀ। ਕਹਿੰਦੇ ਹਾਂ ਦੱਸ। ਅਤੇ ਮੈਂ ਉਹਨੂੰ ਆਪਣੇ ਢੰਗ ਨਾਲ ਗੱਲ ਕਿਹਾ, ਮੈਂ ਕਿਹਾ ਜੀ ਭੈਣ ਜੀ ਅਮਰਜੀਤ ਕੌਰ, ਉਹ ਨਾਂ ਸੁਣਦੇ ਸਾਰ ਇੱਕਦਮ ਖੜ੍ਹੇ ਹੋ ਗਏ। ਕਹਿੰਦੇ ਹਾਂ ਕੀ ਹੋ ਗਿਆ ਬੀਬਾ ਨੂੰ?
ਹੂੰ
ਮੈਂ ਕਿਹਾ ਜੀ ਪਹਿਲਾਂ ਤਾਂ ਇੱਥੇ ਸਨ ਆਪਣਾ ਅਨੰਦਪੁਰ ਵਾਸਤੇ। ਕਹਿੰਦੇ ਆਹੋ ਸ਼ਿਫਟ ਕਰ ਲਿਆ, ਉੱਧਰ ਲੈ ਗਏ ਸੀਗੇ। ਅਤੇ ਮੈਂ ਕਿਹਾ ਉੱਥੇ ਸੇਫ ਹੋ ਗਏ ਜੀ ਬਿਲਕੁਲ?
ਹੂੰ
ਕਹਿੰਦੇ ਸੇਫ ਤਾਂ ਕਿਤੇ ਵੀ ਨਹੀਂ, ਥੋੜ੍ਹੀ ਜਿਹੀ ਇਤਰਾਜ਼ ਇਹਤਿਆਤ ਸਾਨੂੰ ਇਹਤਿਆਤ ਕਰਨ ਦੀ ਲੋੜ ਹੈ।
ਹੂੰ
ਮੈਂ ਕਿਹਾ ਜੀ ਉਹ ਹਥਿਆਰ ਵਾਪਸ ਮੰਗਾ ਲਏ ਤੁਸੀਂ, ਉਹ ਮੇਰੇ ਤੋਂ ਮੂੰਹੋਂ ਹੀ ਨਹੀਂ ਨਿਕਲਣਾ ਸੀ ਤੁਸੀਂ।
ਹੂੰ
ਉਹਨਾਂ ਨੂੰ ਗੁੱਸਾ ਚੜ੍ਹ ਗਿਆ, ਕਹਿੰਦਾ ਹਥਿਆਰ ਮੈਂ ਮੰਗਾਏ, ਕਿਹਨੇ ਮੰਗਾਏ?
ਹੂੰ ਹੂੰ
ਮੈਂ ਕਿਹਾ ਜੀ ਮੈਨੂੰ ਨਹੀਂ ਪਤਾ, ਇਹੀ ਗੱਲ ਸੁਣੀ ਹੈ ਕਿ ਸੰਤਾਂ ਨੇ ਹਥਿਆਰ ਵਾਪਸ ਮੰਗਾ ਲਏ।
ਹੂੰ
ਕੋਈ ਮੁੰਡੇ ਗਏ ਨੇ, ਉਹਨਾਂ ਨੇ ਕਿਹਾ ਜੀ ਤੁਸੀਂ ਸੇਫ ਜਗ੍ਹਾ 'ਤੇ ਆ ਗਏ ਹੋ। ਸੰਤ ਜੀ ਕਹਿੰਦੇ ਹੁਣ ਤੁਹਾਨੂੰ ਹਥਿਆਰਾਂ ਦੀ ਕੀ ਲੋੜ ਹੈ।
ਹੂੰ
ਚਾਰ ਕੇ ਪੰਜ ਹਥਿਆਰ ਸੀ ਵਾਪਸ ਲੈ ਲਏ। ਸੰਤਾਂ ਨੂੰ ਬੜਾ ਗੁੱਸਾ ਚੜ੍ਹਿਆ, ਗੁੱਸੇ 'ਚ ਉਹਨਾਂ ਨੂੰ ਇੰਨਾ ਗੁੱਸਾ ਚੜ੍ਹਿਆ, ਲਾ ਲਓ ਉੱਠ ਕੇ ਡਾਂਗ ਚੱਕ ਲਈ ਉਹਨਾਂ ਨੇ। ਡਾਂਗ ਚੱਕ ਕੇ ਉਹਨਾਂ ਤਿੰਨਾਂ ਚੌਂ ਪੰਜਾਂ ਬੰਦਿਆਂ ਖੜਕਾਈ ਵੀ ਕਰਤੀ।
ਹੂੰ
ਉਹਨਾਂ 'ਚ ਇੱਕ ਬੋਲ ਪਿਆ, ਉਹ ਜੀ ਉਹ ਕਹਿੰਦੇ ਸੀ ਫਲਾਣਾ ਕਹਿੰਦਾ ਸੀਗਾ ਕਿ ਹੁਣ ਬੀਬੀ ਜੀ ਸੇਫ ਜਗ੍ਹਾ 'ਤੇ ਨੇ, ਵੀ ਸਾਨੂੰ ਹਥਿਆਰਾਂ ਦੀ ਲੋੜ ਹੈ। ਉਹਨਾਂ ਕਿਹਾ ਬੁਲਾਓ ਉਹਨੂੰ ਵੀ। ਉਹਨਾਂ 'ਚੋਂ ਇੱਕ ਬੰਦਾ ਕਾਬੂ ਆਇਆ, ਉਹ ਸੀ ਉਹਨੂੰ ਕਹਿੰਦੇ ਪਤਾ ਬੀਟੀ ਕੇ ਸੀਟੀ ਕਹਿੰਦੇ ਸੀ ਉਹਨੂੰ, ਉਹਦੀ ਚੰਗੀ ਕੁਟਾਈ ਕੀਤੀ। ਫਿਰ ਮੈਨੂੰ ਕਾਫੀ ਟਾਈਮ ਬਾਅਦ ਮੈਨੂੰ ਕਹਿੰਦੇ ਬਈ ਕਢਾਓ ਉਹਨੂੰ ਸਾਰੇ ਮੁੰਡਿਆਂ ਨੂੰ, ਲਿਆਓ ਹਥਿਆਰ ਸਾਰੇ ਕੱਢੋ ਕਿੱਥੇ ਗਏ। ਉਹ ਲਿਆਏ, ਫਿਰ ਇੱਕ ਰਿਵਾਲਵਰ ਦਿੱਤਾ, ਤਿੰਨ ਹੋਰ ਹਥਿਆਰ ਸਨ ਦੇ ਕੇ ਮੈਨੂੰ ਕਹਿੰਦੇ ਲੈ ਜਾਓ। ਮੈਂ ਕਿਹਾ ਜੀ ਮੈਂ ਮੇਰੇ ਨਾਲ ਮੇਰੀ ਮਿਸਿਸ ਹੈ, ਮੈਂ ਕਿੱਦਾਂ ਸਮਾਨ ਚੱਕ ਲਿਆ ਸਰ, ਮੁੰਡਿਆਂ ਨੂੰ ਭੇਜੋ।
ਹੂੰ
ਫਿਰ ਮੁੰਡੇ ਭੇਜੇ ਅਤੇ ਜਾ ਕੇ ਹਥਿਆਰ ਦਿੱਤੇ।
ਹੂੰ ਕਦੇ ਸੰਤਾਂ ਨੇ ਵੱਖਵਾਦ ਦੀ ਜਾਂ ਵੱਖਰੇ ਮੁਲਕ ਦੀ ਗੱਲ ਕੀਤੀ?
ਅਤੇ
ਤੁਸੀਂ ਮਿਲਦੇ ਰਹੋ, ਉਹਨਾਂ ਦੇ ਸੰਬੋਧਨ ਵੀ ਦੇਖੇ ਨੇ ਤੁਸੀਂ, ਉਹ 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 ਸੰਘਰਸ਼ ਦੇ ਵਿੱਚ ਵਿਚਰਦੇ ਵੀ ਰਹੇ ਹੋ।
ਕਿਤੇ ਵੀ ਨਹੀਂ ਕੀਤੀ, ਕਿਤੇ ਵੀ ਨਹੀਂ ਕੀਤੀ ਵੱਖਵਾਦੀ ਕੋਈ ਗੱਲ ਨਹੀਂ ਕੀਤੀ, ਨਾ ਵੱਖਰੇ ਮੁਲਕ ਦੀ ਡਿਮਾਂਡ ਕੀਤੀ, ਨਾ ਖਾਲਿਸਤਾਨ ਦੀ ਕੀਤੀ ਸੰਤਾਂ ਨੇ। ਉਹਨਾਂ ਨੇ ਇਹ ਜ਼ਰੂਰ ਕਿਹਾ ਸੀ ਵੀ ਜੇ ਦੇ ਦਿਓਗੇ ਤਾਂ ਲੈ ਲਾਂਗੇ,
ਹੂੰ ਪਰ ਇਸ ਤਰ੍ਹਾਂ ਨਹੀਂ ਕਿਹਾ ਸੀ ਕਿ ਸਾਨੂੰ ਚਾਹੀਦਾ ਹੀ ਚਾਹੀਦਾ।
ਮੇਰੀ ਮੰਗ ਕੋਈ ਨਹੀਂ, ਮੇਰੀ ਮੰਗ ਕੋਈ ਨਹੀਂ, ਸਾਡੀ ਮੰਗ ਨਾ। ਉਹਨਾਂ ਕਿਹਾ ਮੈਂ ਮੰਗ ਕੋਈ ਨਹੀਂ, ਜੇ ਤੁਸੀਂ ਦੇਣਾ ਤਾਂ ਦੇ ਦਿਓ ਭਾਈ, ਲੈ ਲਾਂਗੇ, ਝੋਲੀ ਪਾ ਲਾਂਗੇ। ਮੈਂ ਸਰ ਵੱਖਵਾਦੀ ਕੋਈ ਗੱਲ ਨਹੀਂ।
ਫਿਰ ਇਹ ਜਿਹੜਾ ਹੁਣ ਫਿਲਮ ਆ ਰਹੀ ਆ, ਇਸ ਦੇ ਵਿੱਚ ਇਸ ਤਰ੍ਹਾਂ ਦਾ ਕਿਰਦਾਰ ਦਿਖਾਇਆ ਜਾ ਰਿਹਾ ਕਿ ਉਹ ਤਾਂ ਜੀ ਵੱਖਰੇ ਮੁਲਕ ਦੀ ਮੰਗ ਕਰਦੇ ਸੀ।
ਉਹ ਸੰਤਾਂ ਨੂੰ ਬਦਨਾਮ ਕਰਨ ਵਾਸਤੇ, ਇੱਕ ਸੰਤਾਂ ਨੂੰ, ਕਿਉਂਕਿ ਸਤਨਾਮਾਂ ਦੇ ਸੰਤਾਂ ਦੀ ਜਿਹੜੀ ਕੀ ਕਹਿੰਦੇ ਆ ਵੀ ਇਸ ਤਰ੍ਹਾਂ ਦੀ ਹੈ ਬਣ ਚੁੱਕੀ ਇਮੇਜ ਵੀ ਦੁਨੀਆ ਦੇ ਦੇਖ ਲਓ, ਦੁਨੀਆ ਉਹਨਾਂ ਦੀ ਫੋਟੋਆਂ ਲੋਕੀ ਜਿੱਥੇ ਲਾਈ ਫਿਰਦੇ ਨੇ, ਪੂਜਦੇ ਨੇ।
ਹੂੰ ਹੂੰ
ਇਹਨਾਂ ਨੂੰ ਨਫ਼ਰਤ ਹੈ, ਇਹਨਾਂ ਨੂੰ ਫੋਟੋ ਦੀ ਨਫ਼ਰਤ ਹੈ, ਸੰਤਾਂ ਦੀ ਫੋਟੋ ਤੋਂ ਵੀ ਨਫ਼ਰਤ ਕਰਦੇ ਨੇ।
ਹੂੰ
ਇਹ ਜਿਹੜੀ ਰਣੌਤ ਹੈ, ਕੋਈ ਪਤਾ ਨਹੀਂ ਕੱਟੜ ਕਿਉਂ ਹੈ, ਪਰ ਇਹਨੂੰ ਸੋਚਣਾ ਚਾਹੀਦਾ ਵੀ ਤੂੰ ਇੱਕ ਫਿਲਮ ਐਕਟਰੈਸ ਹੈ, ਤੂੰ ਫਿਲਮਾਂ ਬਣਾਉਣੀਆਂ, ਤੇਰੀਆਂ ਫਿਲਮਾਂ ਚੱਲਣੀਆਂ ਨੇ, ਅਤੇ ਤੂੰ ਇਸ ਤਰ੍ਹਾਂ ਦੀ ਹਰਕਤ ਨਾ ਕਰ।
ਹੁਣ ਤਾਂ ਬੀਜੇਪੀ ਦੀ ਐਮਪੀ ਵੀ ਬਣ ਗਈ ਆ ਉਹ।
ਬਸ ਇਸੇ ਕਰਕੇ ਨਾ ਐਮ ਪੀ ਬਣਨ ਵਾਸਤੇ ਹੀ ਤੇਰੇ ਸਾਰਾ ਡਰਾਮਾ ਕੀਤਾ ਸੀ। ਬਣਨ ਵਾਸਤੇ, ਐਮ ਪੀ ਬਣਨ ਵਾਸਤੇ ਹੀ ਉਹਨੇ ਸਿੱਖਾਂ ਨੂੰ ਨਫ਼ਰਤ ਕੀਤੀ ਹੈ, ਪੰਜਾਬ ਨੂੰ ਨਫ਼ਰਤ ਕੀਤੀ ਹੈ। ਅਤੇ ਸਿੱਖਾਂ ਨੂੰ ਅੱਤਵਾਦੀ ਕਹਿਣਾ ਜਾਂ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੌਮ ਨੂੰ।
ਜੇਕਰ ਇਹ ਫਿਲਮ ਰਿਲੀਜ਼ ਹੁੰਦੀ ਹੈ, ਕਹਿੰਦੇ ਸੋਲਾਂ, ਮਾਫ ਕਰਨਾ, ਛੇ ਸਤੰਬਰ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਕੀ ਮਾਹੌਲ ਆ ਪੰਜਾਬ ਦੇ ਵਿੱਚ ਬਣ ਸਕਦਾ?
ਦੇਖੋ ਜੀ, ਮਾਹੌਲ ਕੀ ਹੈ, ਮੈਂ ਕੱਲ੍ਹ ਇੱਕ ਵੀਡੀਓ ਦੇਖ ਰਿਹਾ ਸੀ ਇਹਨਾਂ ਦੀ ਵਕੀਲਾਂ ਦੀ, ਵਕੀਲ ਵੀ ਚਾਰਾਜੋਈ ਕਰ ਰਹੇ ਨੇ ਇਹ 'ਤੇ ਪਰਚਾ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਤੇ ਬਾਕੀ ਪੂਰਾ ਜ਼ੋਰ ਲੱਗ ਰਿਹਾ ਐਸ ਜੀ ਪੀ ਸੀ ਵੱਲੋਂ ਵੀ ਅਤੇ ਸਿੱਖ ਸੰਸਥਾਵਾਂ ਵੀ ਫਿਲਮ ਜਿਹੜੀ ਰਿਲੀਜ਼ ਨਾ ਹੋਵੇ।
ਅਕਾਲ ਤਖਤ ਸਾਹਿਬ ਨੇ ਵੀ ਇਤਰਾਜ਼ ਚੁੱਕਿਆ ਵੀ ਵੀ
ਅਕਾਲ ਤਖਤ ਤੋਂ ਇਤਰਾਜ਼ ਚੁੱਕਿਆ ਜੀ ਉਹਨਾਂ ਨੇ, ਹਾਂ, ਉਹਨਾਂ ਲੈਟਰ ਲਿਖੀ ਚ ਪਹੁੰਚ ਵੀ ਕੀਤੀ ਹੈ। ਕੋਸ਼ਿਸ਼ ਹੈ ਕਿ ਫਿਲਮ ਨਾ ਚੱਲੇ, ਜੇ ਚੱਲੇਗੀ ਤਾਂ ਇਹਦਾ ਰਿਜ਼ਲਟ ਮਾੜਾ ਨਿਕਲੇਗਾ, ਸ਼ੋਰ ਹੈ, ਕਿਉਂਕਿ ਸਿੱਖ ਨੌਜਵਾਨ ਅੱਗੇ ਭੜਕੇ ਹੋਏ ਨੇ ਅਤੇ ਹੋ ਸਕਦਾ ਕੋਈ ਕਤਲੋਗਾਰਤ ਛੋਟੀ ਮੋਟੀ ਹੋ ਜਾਏ, ਕੋਈ ਸ਼ਰਾਰਤ ਹੋ ਜਾਏ ਕਿਤੇ, ਹੋ ਸਕਦਾ, ਕੋਈ ਵੱਡੀ ਗੱਲ ਨਹੀਂ।
ਹੂੰ ਤੁਸੀਂ ਪਹਿਲਾਂ ਹੀ ਉਹ ਸਮੇਂ ਦੇ ਵਿੱਚੋਂ ਨਿਕਲੇ ਹੋ ਜਦੋਂ ਉਹ ਸਮਾਂ ਬਹੁਤ ਮਾੜਾ ਸਮਾਂ ਸੀ, ਜਦੋਂ ਨਾ ਬਹੁਤ ਮਜਬੂਰ ਹੋਣਾ ਪਿਆ ਤੁਹਾਨੂੰ ਵੀ ਜਾਂ ਹੋਰ ਜਿਹੜੇ ਉਸ ਸਮੇਂ ਦੇ ਸਿੱਖ ਸੀ, ਉਹ ਸਮੇਂ 'ਚ ਬੜੇ ਔਖੇ ਤਰੀਕੇ ਨਾਲ ਨਿਕਲਿਆ ਗਿਆ,
ਬਰਦਾਸ਼ਤ ਬਹੁਤ ਮਾੜਾ, ਬਿਲਕੁਲ ਮਜਬੂਰੀ ਹੈ, ਹਾਂ, ਬਹੁਤ ਔਖਾ ਨਿਕਲਿਆ,
ਘਰਾਂ ਦੇ ਘਰ ਉੱਜੜ ਗਏ।
ਹਾਂ, ਉਜੜ ਗਏ। ਮੇਰਾ ਘਰ ਸੀਲ ਹੋ ਗਿਆ ਸੀ, ਦਸ ਮਹੀਨੇ ਮੇਰੇ ਬੱਚੇ ਰੁਲ ਗਏ, ਅਤੇ ਇੱਥੇ ਪੁਲਿਸ ਨੇ ਚੌਕੀ ਤੰਬੂ ਲਾ ਕੇ ਪੁਲਿਸ ਬਹਿ ਗਈ।
ਹੂੰ
ਤੁਸੀਂ ਅੰਦਾਜ਼ਾ ਲਾ ਲਓ, ਮੈਨੂੰ ਤਾਂ ਉਮੀਦ
ਪਰ ਬਾਰ-ਬਾਰ ਫਿਰ ਉਹ ਉਹ ਚੀਜ਼ਾਂ ਵੱਲ ਫੇਰ ਕਿਉਂ ਮੋੜਿਆ ਜਾ ਰਿਹਾ ਪੰਜਾਬ ਨੂੰ?
ਇਹ ਤਾਂ ਸਰਕਾਰਾਂ ਦੀ ਖੇਡ ਹੈ ਜੀ, ਪੋਲੀਟੀਸ਼ੀਅਨਾਂ ਨੂੰ ਪਤਾ ਇਸ ਤਰ੍ਹਾਂ ਦਾ ਪ੍ਰੋਗਰਾਮ ਚੰਗਾ ਲੱਗਦਾ ਹੋਵੇਗਾ।
ਹੂੰ
ਅਸਲ ਸਾਰੀ ਖੇਡ ਤਾਂ ਬੀਜੇਪੀ ਕਰ ਰਹੀ ਹੈ।
ਹੂੰ
ਉਹ ਪੰਜਾਬ ਨੂੰ ਬਿਲਕੁਲ ਇੰਨਾ ਨੀਵਾਂ ਦਿਖਾਉਣਾ ਚਾਹੁੰਦੀ ਹੈ ਕਿ ਇਸ ਉਹਦੇ ਅੱਗੇ ਉਹਨਾਂ ਦੇ ਅੱਗੇ ਕੋਈ ਬੋਲੇ ਹੀ ਨਾ, ਜੋ ਮਨ ਮਰਜ਼ੀ ਹੈ ਉਹ ਸਰਕਾਰ ਚਲਾਉਣ।
ਹੂੰ
ਅਤੇ ਸਾਡੀ ਪੰਜਾਬ ਸਰਕਾਰ ਵੀ ਇਸ ਤਰ੍ਹਾਂ ਹੀ ਹੈ, ਇਹ ਵੀ ਕੋਈ ਆਪਣੇ ਪੰਜਾਬੀਆਂ ਦੇ ਹੱਕ 'ਚ ਵਾਲੀ ਨਹੀਂ ਹੈ। ਅਤੇ ਭਗਵੰਤ ਮਾਨ ਦਾ ਕਿਰਦਾਰ ਸਾਫ਼ ਨਜ਼ਰ ਆਉਂਦਾ ਵੀ ਉਹ ਉਹਨਾਂ ਦੇ ਬੀਜੇਪੀ ਦੀ ਝੋਲੀ 'ਚ ਪਿਆ ਹੋਇਆ, ਜਿਵੇਂ ਉਹ ਕਹਿੰਦੇ ਉਵੇਂ ਕਰੀ ਜਾਂਦਾ।
ਇੰਨੇ ਸਮੇਂ ਬਾਅਦ ਇਹ ਫਿਲਮ ਦਾ ਪਿੱਛੇ ਕੀ ਏਜੰਡਾ ਤੁਹਾਨੂੰ ਲੱਗਦਾ ਹੋਰ ਹੋ ਸਕਦਾ?
ਮੈਂ ਤਾਂ ਇਹੀ ਸਮਝਦਾ ਵੀ ਉਹ ਪੰਜਾਬੀਆਂ ਨੂੰ ਨੀਵਾਂ ਦਿਖਾਉਣ ਵਾਸਤੇ ਹੀ ਹੈ, ਇਹਨਾਂ ਨੂੰ ਕੈਪਚਰ ਕਰਨ ਵਾਸਤੇ ਕਹਿ ਲਓ ਵੀ ਪੰਜਾਬੀ ਸਦਾ ਵਾਸਤੇ ਇਹਨਾਂ ਦੇ ਗੁਲਾਮ ਬਣ ਜਾਣ, ਇਹਨਾਂ ਦਾ ਇਹਨਾਂ ਦੇ ਦਬਾਅ ਥੱਲੇ ਰਹਿਣ।
ਹੂੰ ਹੂੰ
ਉਹ ਸਾਫ਼ ਨਜ਼ਰ ਇਹੀ ਆਉਂਦਾ, ਇੱਦਾਂ ਹੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਹਾਂ, ਕੋਈ ਖਾਸ ਗੱਲ ਇੱਧਰੋਂ ਪੰਜਾਬ ਵੱਲੋਂ ਤਾਂ ਕੋਈ ਐਸੀ ਗੱਲ ਨਹੀਂ ਹੈ ਕੋਈ।
ਜੇ ਫਿਲਮ ਰਿਲੀਜ਼ ਹੁੰਦੀ ਆ, ਆਪਸੀ ਧਰਮਾਂ ਦੇ ਵਿੱਚ ਵੀ ਪਾੜਾ ਹੋਰ ਵਧੇਗਾ ਫਿਰ?
ਪਏਗਾ ਜੀ, ਉਹ ਤਾਂ ਵੱਧ ਰਿਹਾ, ਦੇਖ ਰਿਹਾ, ਨੈਚੁਰਲੀ ਗੱਲ ਹੈ। ਕਿਉਂਕਿ ਇਹਨਾਂ ਨੇ ਪੰਜਾਬ ਦੇ ਵਿੱਚ ਉਹ ਬਜਰੰਗ ਦਲ ਅਤੇ ਹੋਰ ਤਿੰਨ ਚਾਰ ਭੀਮ ਜਥੇ, ਇਹੋ ਜਿਹੀਆਂ ਜਥੇਬੰਦੀਆਂ ਬਣਾਈਆਂ ਨੇ, ਉਹਨਾਂ ਨੂੰ ਪ੍ਰਮੋਟ ਕਰਦੇ ਨੇ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਹੈ ਅਤੇ ਉਹ ਅੱਗ ਲਾਈ ਜਾਂਦੇ ਨੇ ਅਤੇ ਉਹ 'ਤੇ ਉਹਨੂੰ ਨਜ਼ਰ ਆਉਂਦਾ ਕੰਗਨਾ ਰਣੌਤ ਨੂੰ ਵੀ ਉਹ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਨੇ ਚਾਹੁੰਦੀ ਨੇ,
ਹੂੰ ਹੂੰ
ਮੁਸ਼ਕਿਲ ਪੈਦਾ ਕਰ ਰਹੇ ਪੰਜਾਬ ਵਾਸਤੇ।
ਹੋਰ ਸੰਤਾਂ ਦੇ ਨਾਲ ਕਿਹੜੀਆਂ ਕਿਹੜੀਆਂ ਗੱਲਾਂ ਤੁਹਾਡੀਆਂ ਹੁੰਦੀਆਂ ਸੀ, ਹੋਰ ਕਿੰਨੀਆਂ ਕੁ ਮੁਲਾਕਾਤਾਂ ਹੋਈਆਂ ਫਿਰ?
ਹੁਣ ਸੰਤਾਂ ਨੇ ਸਾਰੀਆਂ ਗੱਲਾਂ ਕਰਨ ਵਾਲੇ ਹੁੰਦੇ ਆ। ਬਾਕੀ ਉਹ ਦੇਖੋ, ਅਸੀਂ ਤਾਂ ਉਹਨਾਂ ਦੇ ਹੁਕਮ ਦੇ ਪਾਬੰਦ ਸੀ, ਜਿਵੇਂ ਹੁਕਮ ਲਾਉਂਦੇ ਸੀ, ਜੋ ਹੁਕਮ ਲਾਉਂਦੇ ਸੀ ਉਸ ਉਹਦੇ 'ਤੇ ਅਸੀਂ ਤੁਰੇ ਹਾਂ। ਅਤੇ ਬਾਕੀ ਰਹੀ ਗੱਲ ਖਾੜਕੂਆਂ ਦੀ, ਸਾਰੇ ਮੁੰਡੇ ਸੰਤ ਸੰਤਾਂ ਦੇ ਸਾਰੇ ਅਸੀਂ।
ਇੱਕ ਇੱਕ ਗੱਲ ਹੋਰ ਵੀ ਆਉਂਦੀ ਹੈ ਜਿਵੇਂ ਹੈ ਨਾ, ਆਪਣਾ ਭਾਈ ਜਸਵੰਤ ਸਿੰਘ ਖਾਲੜਾ ਸੀ, ਉਹਨਾਂ ਦੇ ਨਾਂ 'ਤੇ ਫਿਲਮ ਬਣਨੀ ਸੀ ਹੁਣ ਇੱਕ ਦਲਜੀਤ ਨੇ ਬਣਾਈ ਹੈ, ਉਹ ਫਿਲਮ ਦੇ ਵਿੱਚ ਅੱਸੀ ਕੱਟ ਲਾਏ ਗਏ ਨੇ, ਉਹ ਫਿਲਮ ਹਾਲੇ ਤੱਕ ਨਹੀਂ ਰਿਲੀਜ਼ ਹੋਈ।
ਹਾਂ, ਉਹ ਹਾਂ ਬੜਾ ਹੀ ਦਲਜੀਤ ਹਾਂ ਨਹੀਂ ਰਿਲੀਜ਼ ਕਰ ਰਹੇ। ਦੇਖੋ, ਇਹ ਜਿਹੜੀ ਕੋਈ ਪੰਜਾਬ ਦੇ ਹੱਕ ਦੀ ਜਾਂ ਸਿੱਖਾਂ ਦੇ ਹੱਕ ਦੀ ਕੋਈ ਵੀ ਫਿਲਮ ਬਣੇਗੀ ਨਾ, ਬਣਨ ਨਹੀਂ ਦੇਣੀ।
ਹੂੰ
ਅਗਰ ਪੰਜਾਬ ਦੀਆਂ ਜਾਂ ਸਿੱਖਾਂ ਦੀਆਂ, ਸਿੱਖ ਇਤਿਹਾਸ ਦੀਆਂ ਫਿਲਮਾਂ ਬਣਨ ਲੱਗ ਜਾਣ ਅਤੇ ਉਹਦਾ ਨੁਕਸਾਨ ਨਹੀਂ, ਫਾਇਦਾ ਹੀ ਹੋਏਗਾ, ਸਾਰੇ ਕੰਟਰੀ ਨੂੰ ਫਾਇਦਾ ਹੋਏਗਾ, ਲੋਕਾਂ ਦੀ ਜਾਗਰਤੀ ਪੈਦਾ ਹੋਏਗੀ।
ਹੂੰ ਹੂੰ ਹੂੰ
ਪਰ ਉਹ ਇਹ ਸਰਕਾਰ ਨਹੀਂ ਚਾਹੁੰਦੀ ਵੀ ਇਹਨਾਂ ਨੂੰ ਉਭਾਰਿਆ ਜਾਵੇ। ਉਹ ਕਹਿੰਦੇ ਵੀ ਕੌਮ ਨੂੰ ਦਬਾ ਕੇ ਰੱਖਾਂਗੇ, ਜਿੰਨਾ ਚਿਰ ਇਹ ਚੱਲਦੀ ਹੈ ਉਹਨਾਂ ਨੂੰ ਦਬਾ ਕੇ ਰੱਖਣਾ ਪਏਗਾ। ਔਰ ਮੇਰਾ ਖਿਆਲ ਜੇ ਮੋਦੀ ਐਤਕੀ ਨਾ ਆਉਂਦਾ ਤਾਂ ਇੱਕ ਚੇਂਜ ਬੜੀ ਤਗੜੀ ਆਉਣੀ ਸੀ, ਕਿਉਂਕਿ ਗਾਂਧੀ, ਸੰਜੇ ਗਾਂਧੀ ਦੇ ਜਿਹੜਾ ਉਹ ਤਾਂ ਵਿਚਾਰਾ ਹੁਣ ਉਹਨੇ ਰਿਅਲਾਈਜ਼ ਕਰ ਲਿਆ ਸੀਗਾ ਜੋ ਕੁਝ ਉਹਦੀ ਮਦਰ ਕੋਲੋਂ ਹੋਇਆ, ਗਲਤੀ ਕਹਿ ਲਓ ਜਾਂ ਠੀਕ ਹੋਇਆ, ਪਰ ਉਹਨੇ ਰਿਅਲਾਈਜ਼ ਕਰ ਲਿਆ ਸੀ ਉਹਦੇ, ਉਹ ਚਾਹੁੰਦਾ ਉਹ ਸਿੱਖਾਂ ਨੂੰ ਗਲ ਨਾਲ ਲਾਉਣਾ ਚਾਹੁੰਦੇ ਸੀਗੇ।
ਇੱਕ ਫਿਲ ਫਿਲਮ ਦੇ ਵਿੱਚ ਤੁਸੀਂ ਉਹ ਟ੍ਰੇਲਰ ਪੂਰਾ ਦੇਖਿਆ ਹੋਣਾ, ਜਦੋਂ ਮੋਟਰਸਾਈਕਲ 'ਤੇ ਆਉਂਦੇ ਨੇ ਕੁਝ ਦਸਤਾਰਾਂ ਸਜਾਈਆਂ ਹੋਈਆਂ ਨੇ ਵਿਅਕਤੀਆਂ ਨੇ, ਪੂਰਾ ਉਹ ਗੋਲੀਆਂ ਵੀ ਮਾਰਦੇ ਨੇ ਆ ਕੇ, ਹੋ ਸਕਦਾ ਕਿ ਹੋਰ ਵੀ ਜ਼ਿਆਦਾ ਅਕਸ ਵਿਗਾੜਿਆ ਜਾਵੇ।
ਨਹੀਂ ਦੇਖਿਆ ਨਹੀਂ ਮੈਂ ਪੂਰਾ ਦੇਖਿਆ ਨਹੀਂ, ਮੈਂ ਦੇਖਿਆ ਨਹੀਂ, ਹਾਂ ਮੈਂ ਦੇਖਿਆ ਨਹੀਂ ਹਜੇ ਚੰਗੀ ਤਰ੍ਹਾਂ, ਮੈਂ ਪੂਰਾ ਨਹੀਂ ਦੇਖਿਆ।
ਹੂੰ
ਵੈਸੇ ਥੋੜ੍ਹਾ ਜਿਹਾ ਮਾਈਂਡ
ਹੂੰ
WhatsApp 'ਤੇ ਦੇਖਿਆ ਸੀ ਪਰ ਪੂਰਾ ਨਹੀਂ ਦੇਖਿਆ ਮੈਂ।
ਇਸ ਦੇ ਪਿੱਛੇ ਵੀ ਕੋਈ ਸਾਜ਼ਿਸ਼ ਹੋ ਸਕਦੀ ਹੈ?
ਪਤਾ ਸੁਣਿਆ, ਦੱਸਿਆ, ਮੇਰੇ ਨਾਲ ਗੱਲਬਾਤ ਹੋਈ ਹੈ ਕਈਆਂ ਦੀ, ਉਹ ਦੱਸਿਆ ਵੀ ਇਸ ਤਰ੍ਹਾਂ ਕਰਕੇ ਨਾ ਇਸ ਤਰ੍ਹਾਂ ਦਿਖਾ ਰਹੇ ਨੇ।
ਹਾਂ, ਪ੍ਰਭਾਵ ਕਿੰਨਾ ਕੁ ਮਾੜਾ ਪੈ ਸਕਦਾ ਫਿਲਮ?
ਇਹਦਾ ਹੁਣ ਮੈਂ ਤੇ ਸਾਰਿਆਂ ਨੂੰ ਪਤਾ ਹੁਣ ਕੀ ਪ੍ਰਭਾਵ, ਤੇ ਤੁਹਾਨੂੰ ਵੀ ਪਤਾ ਲੱਗ ਸਕਦਾ ਪ੍ਰਭਾਵ ਕੀ ਪਏਗਾ। ਪਏਗਾ ਬੁਰਾ, ਜੋ ਪਏਗਾ ਮਾੜਾ ਪ੍ਰਭਾਵ ਪਏਗਾ।
ਹੂੰ ਜੇ ਰਿਲੀਜ਼ ਹੁੰਦੀ ਹੈ ਸਿਨੇਮਾ ਘਰਾਂ ਦੇ ਵਿੱਚ ਫਿਲਮ।
ਹਾਂ ਹਾਂ ਦੇਖੋ ਜੀ, ਸੱਚੀ ਗੱਲ ਹੈ ਤੇ ਜ਼ਖਮਾਂ ਨੂੰ ਉਧੇੜਨ ਵਾਲੀ ਗੱਲ ਹੈ।
ਹੂੰ
ਜਿਹੜੇ ਅਜੇ ਜ਼ਖਮ ਅਗਲੇ ਨੇ,
ਹੂੰ
ਇੰਨਾ ਭੋਗ ਕੇ ਵੀਹ ਤੀਹ ਸਾਲ ਇੰਨਾ ਭੋਗਿਆ ਤੇ ਹੁਣ ਅਗਲੇ ਜ਼ਖਮਾਂ ਨੂੰ ਉਧੇੜਨ ਵਾਲੀ ਗੱਲ ਹੈ। ਜਾਣ ਕੇ ਸ਼ਰਾਰਤ ਕੀਤੀ ਜਾ ਰਹੀ ਹੈ ਵੀ ਇਹਨਾਂ ਨੂੰ ਭੜਕਾਇਆ ਜਾਵੇ ਤੇ ਫਿਰ ਮਾਹੌਲ ਖਰਾਬ ਕੀਤਾ ਜਾਵੇ।
ਹੂੰ ਵਿਰੋਧ ਵੀ ਹੋ ਰਿਹਾ, ਕਹਿੰਦੇ ਵੀ ਫਿਲਮ ਦਾ ਬਾਈਕਾਟ ਹੋਣਾ ਚਾਹੀਦਾ ਜਾਂ ਇਹ ਬੰਦ ਹੋਣੀ ਚਾਹੀਦੀ ਹੈ, ਬੈਨ ਹੋਣੀ ਚਾਹੀਦੀ ਹੈ।
ਬਿਲਕੁਲ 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 ਹੋਣੀ ਚਾਹੀਦੀ ਹੈ ਜੀ, ਬਿਲਕੁਲ ਹੋਣੀ ਚਾਹੀਦੀ ਹੈ।
ਪੰਜਾਬ 'ਚ ਤਾਂ ਬਿਲਕੁਲ ਪਾਬੰਦੀ ਹੋਣੀ ਚਾਹੀਦੀ ਹੈ।
ਪੰਜਾਬ 'ਚ ਪਾਬੰਦੀ ਹੋਣੀ ਚਾਹੀਦੀ ਹੈ, ਬਾਹਰ ਵੀ ਹੋਣੀ ਚਾਹੀਦੀ ਹੈ।
ਹੂੰ
ਇਹ ਭਾਰਤ 'ਚ ਨਹੀਂ ਹੋਣੀ ਚਾਹੀਦੀ ਫਿਲਮ, ਚੱਲਣੀ ਚਾਹੀਦੀ, ਬੈਨ ਹੋਣੀ ਚਾਹੀਦੀ ਫਿਲਮ।
ਬਹੁਤ ਬਹੁਤ ਧੰਨਵਾਦ।
ਹਾਂ, ਠੀਕ ਹੈ ਜੀ।
ਤਾਂ ਹਰਮਿੰਦਰ ਸਿੰਘ ਢਿੱਲੋਂ ਸੀ, ਤਾਂ ਉਹ ਜਾਣਕਾਰੀ ਸਾਂਝੀ ਕਰ ਰਹੇ ਸੀ ਕਿ ਇਹਨਾਂ ਨੇ ਦੱਸਿਆ ਕਿ ਸੰਤਾਂ ਨੇ ਕਦੇ ਵੀ ਵੱਖਰੇ ਮੁਲਕ ਦੀ ਮੰਗ ਨਹੀਂ ਕੀਤੀ। ਤਾਂ ਜਾਣਬੁੱਝ ਕੇ ਬਦਨਾਮ ਆ ਜਿਹੜਾ ਉਹ ਇੱਕ ਵਾਰ ਫਿਰ ਪੰਜਾਬ ਨੂੰ ਕੀਤਾ ਜਾ ਰਿਹਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਕਿਰਦਾਰ ਨੂੰ ਗਲਤ ਤਰੀਕੇ ਦੇ ਨਾਲ ਕਹਿੰਦੇ ਦਿਖਾਇਆ ਜਾ ਰਿਹਾ। ਜਿਸ ਤਰ੍ਹਾਂ ਇੱਕ ਟ੍ਰੇਲਰ ਆ ਜਿਹੜਾ ਇਸ ਫਿਲਮ ਦਾ ਰਿਲੀਜ਼ ਹੋ ਚੁੱਕਿਆ, ਉਸ ਦੇ ਵਿੱਚ ਇੱਕ ਵਿਅਕਤੀ ਆ ਜਿਹੜਾ ਜਿਸ ਦੇ ਦਸਤਾਰ ਸਜਾਈ ਹੋਈ ਆ, ਉਹ ਵੱਖਰੇ ਮੁਲਕ ਦੀ ਗੱਲ ਕਰ ਰਿਹਾ। ਪਰ ਹੁਣ ਇਸ ਟ੍ਰੇਲਰ ਤੋਂ ਬਾਅਦ ਲਗਾਤਾਰ ਵਿਰੋਧ ਹੋ ਰਿਹਾ, ਸਿੱਖ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਦਾ ਵੀ ਬਿਆਨ ਆ ਗਿਆ ਕਿ ਇਹ ਜਿਹੜਾ ਪੰਜਾਬ ਦੇ ਖਿਲਾਫ ਵੱਡੀ ਸਾਜ਼ਿਸ਼ ਹੈ, ਸੰਤਾਂ ਦੇ ਕਿਰਦਾਰ ਨੂੰ ਢਾਹ ਲਾਉਣ ਦਾ ਯਤਨ ਕੀਤਾ ਜਾ ਰਿਹਾ, ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਪਰ ਹੁਣ ਹਰ ਕੋਈ ਇਸ ਫਿਲਮ ਦੇ ਵਿਰੋਧ ਦੇ ਵਿੱਚ ਆ। ਛੇ ਸਤੰਬਰ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਆ, ਪਰ ਉਸ ਤੋਂ ਪਹਿਲਾਂ ਇਸ ਤੇ ਵਿਵਾਦ ਖੜਾ ਹੋ ਗਿਆ। ਦੇਖਣਾ ਹੋਵੇਗਾ ਕਿ ਫਿਲਮ ਤੇ ਰੋਕ ਲੱਗਦੀ ਆ ਜਾਂ ਨਹੀਂ। ਪਰ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਜੇਕਰ ਇਹ ਫਿਲਮ ਰਿਲੀਜ਼ ਹੋਏਗੀ ਤਾਂ ਪੰਜਾਬ ਦਾ ਮਾਹੌਲ ਆ ਜਿਹੜਾ ਉਹ ਗਰਮ ਹੋ ਸਕਦਾ ਹੈ। ਪੰਜਾਬ ਦੇ ਮਾਹੌਲ ਨੂੰ ਜਿਹੜਾ ਲਾਂਬੂ ਲਾਉਣ ਦਾ ਯਤਨ ਇਸ ਫਿਲਮ ਦੇ ਜ਼ਰੀਏ ਕਿਹਾ ਜਾ ਰਿਹਾ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman ਟੀਵੀ, ਮੋਹਾਲੀ।